ਪਾਪਾ ਬਿਮਾਰ ਰਹਿੰਦੇ ਸੀਗੇ, ਤਾਂ ਕਰਕੇ ਉਦੋਂ ਬਾਅਦ ਕੰਮ ਕਾਰ ਕਰਨ ਲੱਗ ਗਏ, ਫਿਰ ਉਦੋਂ ਬਾਅਦ ਸਟੱਡੀ ਛੱਡਤੀ ਸੀਗੀ।
ਹੂੰ। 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 ਹੂੰ।
ਫੈਮਿਲੀ ਬਾਰੇ ਸੋਚਣਾ ਪੈਂਦਾ ਵੀ ਹਾਂ ਵੀ ਸਿਸਟਰ ਬ੍ਰਦਰ ਤਾਂ ਕੋਈ ਹੈ ਨਹੀਂ, ਫਿਰ ਖੁਦ ਹੀ ਕੰਮ ਕਰਦੇ ਹਾਂ, ਖੁਦ ਹੀ ਸਾਰਾ ਖਰਚਾ ਦੇਖਦੇ ਹਾਂ ਘਰ ਦਾ।
ਹੂੰ। ਇਕੱਲਿਆਂ ਦੀ ਕਮਾਈ ਤੋਂ ਘਰ ਚਲਾਉਣਾ ਸੰਭਵ ਹੋ ਜਾਂਦਾ?
ਹੁੰਦਾ ਤਾਂ ਨਹੀਂ, ਮੰਮੀ ਕੰਮ ਕਰਦੇ ਹੈਗੇ ਔਰ ਬਸ ਮੈਂ ਅਤੇ ਮੰਮੀ ਕੰਮ ਕਰਦੇ ਹਾਂ ਇਸ ਟਾਈਮ ਤਾਂ।
ਹੂੰ। ਹੂੰ।
ਔਖਾ ਤਾਂ ਬਹੁਤ ਹੁੰਦਾ ਜੀ, ਕਈ ਵਾਰੀ ਹੈ ਨਾ ਰਾਤ ਨੂੰ ਲੇਟ ਸ਼ੇਟ ਜਾਣਾ ਹੋ ਜਾਂਦਾ ਕਈ ਵਾਰੀ ਹੈ ਨਾ, ਪਰ ਫਿਰ ਵੀ ਲੋਕ ਤਾਂ ਬਾਹਲੀਆਂ ਗੱਲਾਂ ਬਣਾਉਂਦੇ ਆ, ਤੁਹਾਡੀ ਧੀ ਲੇਟ ਆਉਂਦੀ ਆ, ਐਂ ਆ ਵੀ ਚਾਰ ਗੱਲਾਂ ਗਲੀ ਗੁਆਂਢ ਵਾਲੇ ਕਹਿ ਦਿੰਦੇ ਆ ਵੀ ਉਹ ਇੱਦਾਂ ਵੀ ਬਾਹਰ ਰਹਿੰਦੇ ਹੈਗੇ ਹੈ ਨਾ, ਕੋਈ ਗਲਤ ਸੋਚ ਰੱਖਦੇ ਹੈਗੇ ਬਹੁਤ।
ਹੂੰ। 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 ਹੂੰ।
ਲੋਕਾਂ ਦਾ ਕੀ ਆ, ਉਹ ਤਾਂ ਬੋਲਦੇ ਰਹਿੰਦੇ ਆ ਵੀ ਆਪਦੀ ਲਾਈਫ ਆ, ਖੁਦ ਆਪਦੇ ਪੈਰਾਂ 'ਤੇ ਸਟੈਂਡ ਹੋਣ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।
ਹੂੰ।
ਇਸ ਲੁੱਕ ਦੇ ਵਿੱਚ ਕੰਮ ਕਰਨਾ ਥੋੜ੍ਹਾ ਜਿਹਾ ਸੌਖਾ ਲੱਗਦਾ ਸਾਨੂੰ, ਕਿਉਂਕਿ ਕੁੜੀਆਂ ਨੂੰ ਤੁਹਾਨੂੰ ਪਤਾ ਰਾਹ ਜਾਂਦੇ ਆਪਾਂ ਤੁਰੇ ਜਾਂਦੇ ਹਾਂ ਵੀ ਹੈ ਨਾ, ਵੀ ਉਹਨਾਂ ਨੂੰ ਦੋ ਨਸ਼ੇ ਵਾਲੇ ਮੁੰਡੇ ਆ ਕੇ ਕਹਿਣਗੇ ਕੁੜੀ ਤੁਰੀ ਜਾਂਦੀ ਆ, ਪੰਗੇ ਹੀ ਲੈ ਲਈਏ।
ਹੂੰ। ਹੂੰ। ਹੂੰ।
ਮੈਂ ਇੱਥੇ ਰਾਤ ਨੂੰ ਭਾਵੇਂ ਦਸ ਵਜੇ ਚਲੀ ਜਾ, ਮੈਨੂੰ ਕੋਈ ਨਹੀਂ ਰੋਕਦਾ ਰਾਹ 'ਚ।
ਹੂੰ।
ਵਾਰੀ ਆ ਕੇ ਢੂਹੀ 'ਤੇ ਹੱਥ ਮਾਰ ਦਿੰਦੇ, ਹੋਰ ਗੱਭਰੂਆ ਕਿਵੇਂ ਆ, ਹਾਂਜੀ, ਇੱਦਾਂ ਕਰਕੇ ਹੋ ਜਾਂਦਾ ਕਈ ਵਾਰੀ।
ਹੂੰ।
ਹੈਗੇ ਆ, ਮੈਂ ਵੀ ਪਛਤਾਉਣਾ ਵੀ ਮੈਨੂੰ ਜਾਂ ਤਾਂ ਰੱਬ ਚੰਗੀ ਤਰ੍ਹਾਂ ਮਤਲਬ ਕਿ ਮੁੰਡਾ ਹੀ ਬਣਾ ਛੱਡਦਾ ਵੀ ਹੁਣ ਮੈਂ ਇੱਦਾਂ ਦੀ ਲੁੱਕ ਲਿੱਤੀ ਆ ਵੀ, ਜਾਂ ਜਮਾਂ ਹੀ ਕਰ ਦਿੰਦਾ, ਫਿਰ ਮੇਰੀ ਫੀਲਿੰਗਸ ਤਾਂ ਮੁੰਡਿਆਂ ਵਾਲੀ ਨੇ।
ਹਨਾ? ਹੂੰ। ਹੂੰ। ਹਾਰਮੋਨਸ ਬਦਲ ਵੀ ਜਾਂਦੇ ਨੇ।
ਉਹ ਤਾਂ ਹੈ, ਪਰ ਬਦਲਣਾ ਚਾਹੁੰਦੇ ਨਹੀਂ ਅਸੀਂ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ ਗਰੇਵਾਲ। ਅੱਜ ਇੱਕ ਕੁੜੀ ਦੀ ਕਹਾਣੀ ਲੈ ਕੇ ਆ ਰਿਹਾ ਜਿਹੜੀ ਮੁੰਡਿਆਂ ਵਾਂਗੂ ਕੰਮ ਕਰਦੀ ਹੈ, ਕੀ ਕੀ ਮਜਬੂਰੀਆਂ ਰਹੀਆਂ ਤੇ ਕਿਸ ਤਰੀਕੇ ਨਾਲ ਇਹ ਕੰਮ ਨੂੰ ਹੈਂਡਲ ਕਰਦੀ ਹੈ। ਆਓ ਉਸ ਭੈਣ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਭੈਣ ਦਾ ਸਵਾਗਤ ਕਰੀਏ। ਭੈਣ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂਜੀ ਵਧੀਆ ਜੀ, ਤੁਸੀਂ?
ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਤੇ ਸਾਨੂੰ ਆਪਣੇ ਬਾਰੇ ਦੱਸੋ, ਅਹ ਕਿੰਨੇ ਮੈਂਬਰ ਹੋ ਪਰਿਵਾਰ ਦੇ ਤੇ ਤੁਹਾਡੀ ਉਮਰ ਕਿੰਨੀ ਹੈ ਤੇ ਕਿੱਥੋਂ ਤੱਕ ਸਟੱਡੀ ਕੀਤੀ ਹੈ?
ਮੈਂ ਮੇਰੀ ਫੈਮਿਲੀ 'ਚ ਮੰਮੀ ਹੈ, ਡੈਡੀ ਹੈ, ਪੰਜ ਸਿਸਟਰਾਂ ਸੀ ਔਰ ਮੇਰੀ ਸਟੱਡੀ ਹੈਗੀ ਆ ਟੈਂਥ ਤੱਕ।
ਹੂੰ। ਹੂੰ।
ਔਰ ਉਸ ਤੋਂ ਬਾਅਦ ਤਾਂ ਕੰਮ 'ਤੇ ਲੱਗੇ ਸੀਗੇ, ਪਾਪਾ ਬਿਮਾਰ ਰਹਿੰਦੇ ਸੀਗੇ, ਤਾਂ ਕਰਕੇ ਉਦੋਂ ਬਾਅਦ ਕੰਮ ਕਾਰ ਕਰਨ ਲੱਗ ਗਏ, ਫਿਰ ਉਦੋਂ ਬਾਅਦ ਸਟੱਡੀ ਛੱਡਤੀ ਸੀਗੀ।
ਹੂੰ। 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 ਕਿੰਨੇ ਕਿੰਨੇ ਭੈਣ ਭਰਾ ਹੋ?
ਪੰਜ ਸਿਸਟਰ ਹੀ ਹੈ ਜੀ ਸਿਰਫ।
ਹੂੰ। ਅੱਛਾ, ਪੰਜ ਤੇ ਪੰਜੇ ਹੀ ਭੈਣਾਂ।
ਹਾਂਜੀ।
ਹੂੰ। ਅਹ ਆਮ ਕਰਕੇ ਜਦੋਂ ਐਡੀ ਫੈਮਿਲੀ ਹੋਵੇ, ਖਾਸ ਕਰਕੇ ਜਦੋਂ ਕੁੜੀਆਂ ਹੀ ਹੋ ਜਾਣ, ਤਾਂ ਤੁਹਾਡੀ ਮਾਤਾ ਨੂੰ ਨਹੀਂ ਕਿਹਾ ਜਾਂ ਤੁਹਾਡੇ ਬਾਪੂ ਨੂੰ ਕਿਸੇ ਰਿਸ਼ਤੇਦਾਰ ਨੇ ਨਹੀਂ ਕਿਹਾ, ਆਂਢ ਗੁਆਂਢ ਨੇ ਵੀ ਇੰਨੀਆਂ ਕੁੜੀਆਂ ਤੋਂ ਕੀ ਕਰਨਾ, ਇੱਕ ਨੂੰ ਗੋਦ ਦੇ ਦੇ ਜਾਂ ਇੰਨੀਆਂ ਜੰਮ ਕੇ ਕੀ ਕਰਨਾ ਵਾ, ਐਦਾਂ ਐਦਾਂ ਦੀਆਂ ਗੱਲਾਂ ਆਉਂਦੀਆਂ ਨੇ, ਕਿਹਾ ਸੀ ਕਿਸੇ ਨੇ?
ਕਿਹਾ ਸੀ, ਮੰਮੀ ਕਹਿੰਦੇ ਸੀਗੇ ਦੇ ਦਿੰਦੇ ਹਾਂ, ਅਤੇ ਪਾਪਾ ਕਹਿੰਦੇ ਜਿਹਦਾ ਆਪਦਾ ਖੂਨ ਆ ਤਾਂ ਆਪਦਾ ਹੀ ਰਹੂਗਾ, ਉਹ ਆਪਾਂ ਆਪਦੀਆਂ ਧੀਆਂ ਕਿਸੇ ਨੂੰ ਨਹੀਂ ਦੇਣੀਆਂ, ਕੋਈ ਨਾ ਰੱਬ ਨੇ ਜੇ ਦਿੱਤੀਆਂ ਤਾਂ ਆਪਾਂ ਖੁਦ ਪਾਲਾਂਗੇ।
ਹੂੰ। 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 ਅੱਛਾ, ਤੇ ਫਿਰ ਭੈਣ ਇਹੋ ਜਿਹਾ ਕੀ ਹੋਇਆ, ਅਹ, ਪੜ੍ਹਾਈ ਛੱਡਣੀ ਪੈ ਗਈ?
ਪਾਪਾ ਦੀ ਥੋੜ੍ਹੀ ਤਬੀਅਤ ਠੀਕ ਨਹੀਂ ਰਹਿੰਦੀ ਸੀ, ਫਿਰ ਪਾਪਾ ਤੋਂ ਇਲਾਵਾ ਕੋਈ ਕੰਮ ਨਹੀਂ ਕਰਦਾ ਸੀਗਾ। ਫਿਰ ਪਾਪਾ ਥੋੜ੍ਹੇ ਜ਼ਿਆਦਾ ਹੀ ਤਬੀਅਤ ਖਰਾਬ ਰਹਿਣ ਲੱਗ ਗਈ ਉਹਨਾਂ ਦੀ, ਫਿਰ ਉਹਨਾਂ ਤੋਂ ਬਾਅਦ ਮੰਮੀ ਨੇ ਮੈਨੂੰ ਵੀ ਕੰਮ 'ਤੇ ਲਾ ਤਾ, ਫਿਰ ਆਪ ਖੁਦ ਵੀ ਕੰਮ ਕਰਦੇ ਆ।
ਹੂੰ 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 ਕੀ ਸਭ ਤੋਂ ਪਹਿਲਾਂ ਕੀ ਕੰਮ ਕੀਤਾ ਸੀ?
ਮੈਂ ਕੇਅਰ ਟੇਕਰ ਦਾ ਕੰਮ ਕੀਤਾ ਸੀ, ਬੱਚੇ ਨੂੰ ਸਾਂਭਣਾ।
ਹੂੰ, ਉਦੋਂ ਉਦੋਂ ਗੁ- ਉਦੋਂ ਗੁੱਤ ਰੱਖੀ ਹੁੰਦੀ ਸੀ ਕਿ ਉਦੋਂ ਵੀ ਇਦਾਂ ਹੀ ਸੀ?
ਨਹੀਂ, ਥੋੜ੍ਹੇ ਜਿਹੇ ਵਾਲ ਲੰਮੇ ਸੀ, ਇੰਨੇ ਨਹੀਂ ਸੀਗੇ, ਮਤਲਬ ਕਿ ਇੱਥੇ ਇੱਥੇ ਤੱਕ ਜਿਹੇ ਸੀਗੇ।
ਹੂੰ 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 ਹੁਣ ਹੂੰ ਹੁਣ ਤਾਂ ਭੈਣ ਲੋਕਾਂ ਨੂੰ ਪਛਾਣ ਨਹੀਂ ਆਉਂਦੀ ਹੋਣੀ ਵੀ ਅਸੀਂ ਮੁੰਡੇ ਤੋਂ ਸਮਾਨ ਲੈ ਰਹੇ ਹਾਂ ਜਾਂ ਕੁੜੀ ਤੋਂ, ਹਨਾ?
ਬਿਲਕੁਲ ਹੀ ਨਹੀਂ ਹੁੰਦੀ।
ਭੁਲੇਖਾ ਪੈ ਜਾਂਦਾ ਹੋਊਗਾ।
ਹਾਂਜੀ, ਬਹੁਤ ਵਾਰੀ ਪੈਂਦਾ।
ਹੂੰ
ਕਈ ਵਾਰੀ ਆ ਕੇ ਢੂਹੀ 'ਤੇ ਹੱਥ ਮਾਰ ਦਿੰਦੇ, ਹੋਰ ਗੱਭਰੂਆ ਕਿਵੇਂ ਆ, ਠੀਕ ਹੈ?
ਹੂੰ
ਹਾਂਜੀ, ਇੱਦਾਂ ਕਰਕੇ ਹੋ ਜਾਂਦਾ ਕਈ ਵਾਰੀ।
ਹੂੰ ਤੇ ਭੈਣ ਅਹ, ਇਹ ਸ਼ੌਂਕ ਆ ਜਾਂ ਮਜਬੂਰੀ ਆ ਗੁੱਤ ਕਟਾਉਣਾ?
ਇਹ ਤਾਂ ਸ਼ੌਂਕ ਸੀਗਾ ਪਹਿਲਾਂ, ਹੁਣ ਮਜਬੂਰੀ ਆ।
ਹੂੰ, ਹੁਣ ਮਜਬੂਰੀ ਆ।
ਹਾਂ, ਪਹਿਲਾਂ ਸ਼ੌਂਕ ਸੀ।
ਕੀ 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 ਮਜਬੂਰੀ ਆ ਹੁਣ?
ਹੁਣ ਫੈਮਿਲੀ ਬਾਰੇ ਸੋਚਣਾ ਪੈਂਦਾ ਵੀ ਹਾਂ ਵੀ ਸਿਸਟਰ ਬ੍ਰਦਰ ਤਾਂ ਕੋਈ ਹੈ ਨਹੀਂ, ਫਿਰ ਖੁਦ ਹੀ ਕੰਮ ਕਰਦੇ ਹਾਂ, ਖੁਦ ਹੀ ਸਾਰਾ ਖਰਚਾ ਦੇਖਦੇ ਹਾਂ ਘਰ ਦਾ, ਫੈਮਿਲੀ ਦਾ, ਜੋ ਵੀ ਆ ਸਭ ਖੁਦ ਹੀ ਦੇਖਦੇ ਹਾਂ।
ਹੂੰ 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 ਅਹ, ਤੁਹਾਨੂੰ ਲੋਕਾਂ ਨੇ ਨਹੀਂ ਕਿਹਾ ਵੀ ਕੀ ਆਹ ਢੋਂਗ ਰਚਿਆ ਹੈ, ਤੂੰ ਕੁੜੀ ਮੁੰਡਾ ਬਣੀ ਫਿਰਦੀ ਆ?
ਬਹੁਤ ਜਣਿਆਂ ਨੇ ਕਿਹਾ, ਬਹੁਤ ਜਣਿਆਂ ਨੇ, ਪਰ ਇੱਕ ਵਾਰੀ ਤਾਂ ਥੋੜ੍ਹਾ ਜਿਹਾ ਫੀਲ ਹੋਇਆ ਸੀ ਵੀ ਮੈਂ ਆਪਦੇ ਆਪ ਨੂੰ ਖੁਦ ਨੂੰ ਚੇਂਜ ਕਰਾਂ, ਪਰ ਫਿਰ ਸੋਚਿਆ ਵੀ ਲੋਕਾਂ ਦਾ ਕੀ ਆ, ਉਹ ਤਾਂ ਬੋਲਦੇ ਰਹਿੰਦੇ ਆ, ਵੀ ਆਪਦੀ ਲਾਈਫ ਆ, ਖੁਦ ਆਪਦੇ ਪੈਰਾਂ 'ਤੇ ਸਟੈਂਡ ਹੋਣ ਲਈ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ।
ਹੂੰ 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 ਹੂੰ
ਫਿਰ ਉਹਨਾਂ ਦੀਆਂ ਗੱਲਾਂ ਨੂੰ ਨਾ ਗੋਲ ਕੇ ਫਿਰ ਆਪਦਾ ਸਟੈਂਡ ਬਣਾਇਆ, ਕੰਮ ਕਰਦੇ ਹੁਣ। ਇਸ ਡੈਰੀ 'ਤੇ ਕੰਮ ਕਰਦੇ, ਪਹਿਲਾਂ ਨਾਈਨਟੀ ਨਾਈਨ ਸਟੋਰ 'ਤੇ ਕੰਮ ਕੀਤਾ ਸੀ।
ਹੂੰ ਹੂੰ ਔਖਾ ਕਿੰਨਾ ਕੁ ਹੁੰਦਾ ਕੁੜੀਆਂ ਨੂੰ ਬਾਹਰ ਕੰਮ ਕਰਨਾ?
ਔਖਾ ਤਾਂ ਬਹੁਤ ਹੁੰਦਾ ਜੀ, ਕਈ ਵਾਰੀ ਹੈ ਨਾ ਰਾਤ ਨੂੰ ਲੇਟ ਸ਼ੇਟ ਜਾਣਾ ਹੋ ਜਾਂਦਾ ਕਈ ਵਾਰੀ ਹੈ ਨਾ, ਪਰ ਫਿਰ ਵੀ ਲੋਕ ਤਾਂ ਬਾਹਲੀਆਂ ਗੱਲਾਂ ਬਣਾਉਂਦੇ ਆ, ਤੁਹਾਡੀ ਧੀ ਲੇਟ ਆਉਂਦੀ ਆ, ਐਂ ਆ ਵੀ ਚਾਰ ਗੱਲਾਂ ਗਲੀ ਗੁਆਂਢ ਵਾਲੇ ਕਹਿ ਦਿੰਦੇ ਆ ਵੀ ਉਹ ਇੱਦਾਂ ਵੀ ਬਾਹਰ ਰਹਿੰਦੇ ਹੈਗੇ ਹੈ ਨਾ, ਕੋਈ ਗਲਤ ਸੋਚ ਰੱਖਦੇ ਹੈਗੇ, ਬਹੁਤ ਜਣੇ ਹੈਗੇ ਇੱਦਾਂ ਦੇ।
ਹੂੰ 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 ਹੂੰ, ਗੁੱਸਾ ਆਉਂਦਾ ਉਹਨਾਂ ਲੋਕਾਂ ਤੇ?
ਬਹੁਤ ਆਉਂਦਾ ਜੀ, ਬਹੁਤ।
ਕੀ ਕੀ ਮਨ ਕਰਦਾ ਜਦੋਂ ਗੁੱਸਾ ਆਉਂਦਾ ਉਹਨਾਂ ਤੇ?
ਵੀ ਉਹ ਮੇਰੇ ਸਾਹਮਣੇ ਕਿਉਂ ਨਹੀਂ ਕਹਿੰਦੇ, ਮੇਰੇ ਮਾਂ ਪਿਓ ਨੂੰ ਕਾਹਤੋਂ ਕਹਿੰਦੇ ਆ?
ਹੂੰ
ਵੀ ਮੈਨੂੰ ਕਹਿਣ ਆ ਕੇ ਵੀ ਹਾਂ ਵੀ ਤੂੰ ਇੱਥੇ ਗਲਤ ਆ।
ਹੂੰ ਕੀ ਫਾਦਰ ਸਾਹਿਬ ਕੀ ਕੰਮ ਕਰਦੇ ਆ ਤੁਹਾਡੇ?
ਹੁਣ ਫਾਦਰ ਸਾਹਿਬ ਢਾਬੇ 'ਤੇ ਕੰਮ ਕਰਦੇ ਆ, ਹੁਣ ਤਾਂ ਉਹ ਨਹੀਂ ਜਾਂਦੇ ਕੰਮ 'ਤੇ, ਘਰੇ ਹੀ ਰਹਿੰਦੇ ਆ ਕਿਉਂਕਿ ਉਹਨਾਂ ਦੀ ਤਬੀਅਤ ਫਿਰ ਤੋਂ ਖਰਾਬ ਆ।
ਹੂੰ ਕੀ ਕੀ ਕੰਮ ਕਰਦੇ ਹੋ? ਕੁੱਕ ਦਾ ਕੰਮ ਕਰਦੇ ਜਾਂ ਕੀ ਕੰਮ ਕਰਦੇ?
ਹਾਂਜੀ, ਕੁਕਿੰਗ ਦਾ ਕੰਮ ਕਰਦੇ ਆ।
ਹੂੰ ਇਹ ਫਿਰ ਤੁਹਾਡੇ ਇਕੱਲਿਆਂ ਦੀ ਕਮਾਈ ਤੋਂ ਘਰ ਚਲਾਉਣਾ ਸੰਭਵ ਹੋ ਜਾਂਦਾ?
ਹੁੰਦਾ ਤਾਂ ਨਹੀਂ, ਮੰਮੀ ਕੰਮ ਕਰਦੇ ਹੈਗੇ ਔਰ ਬਸ ਮੈਂ ਅਤੇ ਮੰਮੀ ਕੰਮ ਕਰਦੇ ਹਾਂ ਇਸ ਟਾਈਮ ਤਾਂ।
ਹੂੰ ਹੂੰ
ਔਰ ਸਿਸਟਰਾਂ ਮੇਰੀਆਂ ਵਿਆਹੀਆਂ ਹੋਈਆਂ ਨੇ ਅਤੇ ਇੱਕ ਸਿਸਟਰ ਉਰੇ ਰਹਿੰਦੀ ਹੈਗੀ, ਉਹ ਉਹਨਾਂ ਦੇ ਹਸਬੈਂਡ ਵੀ ਇੱਥੇ ਰਹਿੰਦੇ ਆ, ਉਹ ਵੀ ਕੰਮ 'ਤੇ ਜਾਂਦੇ ਹੈਗੇ ਆ, ਉਹ ਥੋੜ੍ਹਾ ਜਿਹਾ ਦੇਖ ਲੈਂਦੇ ਹੈਗੇ ਨਾਲ, ਹੈਲਪ ਕਰ ਦਿੰਦੇ ਆ ਸਾਡੀ।
ਹੂੰ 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 ਮੈਂ ਭ- ਭੈਣੇ ਜ਼ਿਆਦਾਤਰ ਅੱਜ ਦੇ ਸਮੇਂ ਦੀ ਗੱਲ ਕਰ ਲਈਏ ਤਾਂ ਜਿਹੜੀਆਂ ਕੁੜੀਆਂ ਉਹ ਮੁੰਡਾ ਬਣਨ ਜਾ ਰਹੀਆਂ ਤੇ ਜਿਹੜੇ ਮੁੰਡੇ ਆ ਉਹ ਕੁੜੀਆਂ ਬਣਦੇ ਜਾ ਰਹੇ ਆ, ਤੇ ਇਹ ਤੁਸੀਂ ਕਿ- ਕਿਵੇਂ ਦੇਖਦੇ ਹੋ, ਇਹ ਕਿਵੇਂ ਦੇਖਦੇ ਹੋ ਵੀ ਤੁ- ਤੁਹਾਡਾ ਇਹ ਠੀਕ ਹੈ ਇਹ ਬਣਨਾ?
ਹਾਂਜੀ। ਹਾਂਜੀ।
ਠੀਕ ਤਾਂ ਨਹੀਂ, ਵੈਸੇ ਕੁਦਰਤ ਨਾਲ ਖੇਲ ਆ, ਪਰ ਇਸ ਲੁੱਕ ਦੇ ਵਿੱਚ ਕੰਮ ਕਰਨਾ ਥੋੜ੍ਹਾ ਜਿਹਾ ਸੌਖਾ ਲੱਗਦਾ ਸਾਨੂੰ, ਕਿਉਂਕਿ ਕੁੜੀਆਂ ਨੂੰ ਤੁਹਾਨੂੰ ਪਤਾ ਰਾਹ ਜਾਂਦੇ ਆਪਾਂ ਤੁਰੇ ਜਾਂਦੇ ਹਾਂ ਵੀ ਹੈ ਨਾ, ਵੀ ਉਹਨਾਂ ਨੂੰ ਦੋ ਨਸ਼ੇ ਵਾਲੇ ਮੁੰਡੇ ਆ ਕੇ ਕਹਿਣਗੇ ਕੁੜੀ ਤੁਰੀ ਜਾਂਦੀ ਆ, ਪੰਗੇ ਹੀ ਲੈ ਲਈਏ।
ਹੂੰ ਹੂੰ ਹੂੰ
ਮੈਂ ਇੱਥੇ ਰਾਤ ਨੂੰ ਭਾਵੇਂ ਦਸ ਵਜੇ ਚਲੀ ਜਾ, ਮੈਨੂੰ ਕੋਈ ਨਹੀਂ ਰੋਕਦਾ ਰਾਹ 'ਚ।
ਹੂੰ ਹੂੰ
ਉਹਨਾਂ ਨੂੰ ਤਾਂ ਇਹੀ ਹੁੰਦਾ ਮੁੰਡਾ ਤੁਰਿਆ ਜਾਂਦਾ, ਵੀ ਅਸੀਂ ਉਸ ਤੋਂ ਕੀ ਲੈਣਾ।
ਹੂੰ ਹੂੰ
ਇੱਦਾਂ ਕਰਕੇ ਮੈਨੂੰ ਆਸਾਨੀ ਹੁੰਦੀ ਹੈ ਥੋੜ੍ਹੀ ਜਿਹੀ ਇਸ ਇਸ ਲੁੱਕ।
ਹੂੰ ਅ- ਅ, ਰਿ- ਰਿਸ਼ਤੇਦਾਰ ਤਾਂ ਕਹਿੰਦੇ ਹੋਣਗੇ ਵੀ ਆ ਕੀ ਹੁਲੀਆ ਬਣਾਇਆ।
ਹਾਂ, ਬਹੁਤ ਕਹਿੰਦੇ ਆ ਵੀ ਤੂੰ ਕੁੜੀਆਂ ਵਾਂਗੂ ਰਿਹਾ ਕਰ, ਵਿਆਹ ਕਰਨਾ ਤੇਰਾ, ਵੱਡੀ ਹੁੰਦੀ ਜਾਂਦੀ ਆ, ਵੀ ਇੱਦਾਂ ਬਥੇਰੀਆਂ ਗੱਲਾਂ ਕਰਦੇ ਨੇ।
ਹੂੰ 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 ਇਹ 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 ਜਿਹੜਾ ਗੈਟਅਪ ਹੈ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿਉਂਕਿ ਕਮੈਂਟਾਂ ਵਾਲੇ ਵੀ ਕਹਿਣਗੇ ਵੀ ਬਾਈ ਪੁੱਛਿਆ ਕਿਉਂ ਨਹੀਂ। ਇਹ ਪ- ਜਿਹੜਾ ਪਰਮਾਨੈਂਟਲੀ ਰੱਖਣਾ ਜਾਂ ਕੁਝ ਸਮੇਂ ਲਈ ਹੈ ਕੰਮ ਕਰਕੇ?
ਹੁਣ ਤਾਂ ਹੀ ਪਰਮਾਨੈਂਟਲੀ ਰੱਖਣਾ ਹੈ।
ਅ- ਅੱਗੇ ਅੱਗੇ ਜਾ ਕੇ ਦਿੱਕਤਾਂ ਬਹੁਤ ਆਉਣਗੀਆਂ। ਅ, ਵਿਆਹ ਵੀ ਕਰਵਾਉਣਾ ਅੱਗੇ ਤੁਸੀਂ, ਜਿੱਦਾਂ ਤੁਸੀਂ ਪਹਿਲਾਂ ਕਿਹਾ।
ਉਹ ਹਾਂਜੀ, ਵਿਆਹ ਵਿਊ ਦਾ ਤਾਂ ਸੋਚਿਆ ਨਹੀਂ, ਫੈਮਿਲੀ ਨੂੰ ਕਿਹਾ ਵੀ ਵੀ ਮੁੰਡੇ ਨਾਲ ਮੈਰਿਜ ਨਹੀਂ ਕਰਾਉਣੀ ਗੀ, ਕਿਉਂਕਿ ਅੱਜ ਕੱਲ੍ਹ ਦੇ ਮੁੰਡੇ ਤੁਹਾਨੂੰ ਪਤਾ ਹਰ ਇੱਕ ਹੀ ਨਸ਼ੇ ਕਰਦੇ ਨੇ।
ਹੂੰ ਹੂੰ ਹੂੰ
ਮੈਂ ਮੇਰੀ ਫੈਮਿਲੀ ਫਿਰ ਵੀ ਕਹਿ ਦਿੰਦੀ ਆ ਵੀ ਆਪਾਂ ਵਿਆਹ ਤਾਂ ਕਰਨਾ ਹੀ ਆ ਅਕਸਰ।
ਹੂੰ
ਮੈਂ ਕਿਹਾ ਨਹੀਂ, ਵਿਆਹ ਨਹੀਂ ਕਰਾਉਣਾ, ਵੀ ਹਰ ਇੱਕ ਮੁੰਡਾ ਨਸ਼ੇ ਕਰਦਾ ਹੀ, ਕੱਲ੍ਹ ਨੂੰ ਆਪਦੀ ਲਾਈਫ ਦੇ ਵਿੱਚ ਹੀ ਤਕਲੀਫਾਂ ਆਉਂਦੀਆਂ ਨੇ।
ਹੂੰ ਹੂੰ
ਹੁਣ ਕੰਮ ਤਾਂ ਮੈਂ ਹੁਣ ਵੀ ਕਰਦਾ ਤੇ ਬਾਅਦ 'ਚ ਵੀ ਕਰ ਲੂੰ।
ਫਿਰ ਜੇ ਵਿਆਹ ਮੁੰਡੇ ਨਾਲ ਨਹੀਂ ਕਰਾਉਣਾ, ਮੈਂ ਸਪਸ਼ਟ ਸ਼ਬਦਾਂ 'ਚ ਹੀ ਪੁੱਛ ਲੈਣਾ, ਫਿਰ ਕੁੜੀ ਨਾਲ ਵਿਆਹ ਕਰਵਾਉਂਗੇ?
ਸੋਚ ਤਾਂ ਇਹੀ ਸੀ ਜੀ।
ਕੀ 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 ਸੰਭਵ ਹੋ ਜਾਊਗਾ ਇਹ ਕੁਦ ਕੁਦਰਤ ਦੇ ਹਿਸਾਬ ਨਾਲ?
ਹਾਂ, ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਕੁਝ ਕਹਿ ਨਹੀਂ ਸਕਦੇ।
ਹੂੰ ਉਹ ਤੁਹਾਡੀ ਅਹ, ਕਹਿੰਦੇ ਨੇ, ਮੈਂ ਇੱਕ ਸਵਾਲ ਹੋਰ ਪੁੱਛਣਾ ਚਾਹੂੰਗਾ ਤੁਹਾਨੂੰ ਤਾਂ, ਅਠਾਰਾਂ ਸਾਲ ਤੋਂ ਬਾਅਦ ਕਾਨੂੰਨੀ ਅਧਿਕਾਰ ਆਉਂਦੇ ਨੇ ਜਿਹਦੇ ਵਿੱਚ ਆਪਾਂ ਆਪਦੀ ਮਤਦਾਨ ਕਰ ਸਕਦੇ ਹਾਂ, ਵੋਟ ਦਾ ਅਧਿਕਾਰ ਆਉਂਦਾ।
ਹਾਂਜੀ।
ਕੀ ਲੱਗਦਾ ਤੁਹਾਨੂੰ ਅਸੀਂ ਹੁਣ ਹੀ ਇੰਨੇ ਸਿਆਣੇ ਹੋ ਗਏ ਹਾਂ, ਅਸੀਂ ਆਪਣੀ ਉਮਰ ਦਾ, ਆਪਣੇ ਜੈਂਡਰ ਦਾ ਫੈਸਲਾ ਲੈ ਸਕਦੇ ਹਾਂ?
ਹਾਂਜੀ। ਨਹੀਂ, ਹਜੇ ਨਹੀਂ ਹੋਈ।
ਲੱਗਦਾ ਅ, ਬ- ਅ, ਬ- ਜ- ਜਿਹੜੇ ਬਹੁਤ ਲੋਕ ਹੈ ਬਾਅਦ ਦੇ ਵਿੱਚ ਪਛਤਾਉਂਦੇ ਵੀ ਨੇ, ਹਨਾ?
ਨਹੀਂ। ਹੈਗੇ ਆ, ਮੈਂ ਵੀ ਪਛਤਾਉਣਾ ਵੀ ਮੈਨੂੰ ਜਾਂ ਤਾਂ ਰੱਬ ਚੰਗੀ ਤਰ੍ਹਾਂ ਮਤਲਬ ਕਿ ਮੁੰਡਾ ਹੀ ਬਣਾ ਛੱਡਦਾ ਵੀ ਹੁਣ ਮੈਂ ਇੱਦਾਂ ਦੀ ਲੁੱਕ ਲਿੱਤੀ ਆ, ਵੀ ਜਾਂ ਜਮਾਂ ਹੀ ਕਰ ਦਿੰਦਾ ਫਿਰ ਮੇਰੀ ਫੀਲਿੰਗਸ ਤਾਂ ਮੁੰਡਿਆਂ ਵਾਲੀ ਨੇ ਅਤੇ ਬਸ ਜੈਂਡਰ ਕੁੜੀਆਂ ਵਾਲਾ।
ਹੂੰ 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 ਫੀਲਿੰਗ ਤਾਂ ਕਹਿੰਦੇ ਬੰਦੇ ਤੇ ਸੰਭਵ ਹੁੰਦੀਆਂ, ਜੇ ਜਿੱਦਾਂ ਦੀਆਂ ਵਾਈਬਸ ਆਉਂਦੀਆਂ, ਫੀਲਿੰਗ ਹੁੰਦੀਆਂ, ਉੱਦਾਂ ਦਾ ਕੁਛ ਹੀ ਹੁੰਦਾ।
ਨਹੀਂ, ਇੱਦਾਂ ਨਹੀਂ ਵੀ ਮਤਲਬ ਕਿ ਹਾਰਮੋਨਸ ਚੇਂਜ ਹੋ ਜਾਂਦੇ ਆ ਬੰਦੇ ਦੇ, ਵੀ ਆਪਾਂ ਜਿਹੜੀ ਚੀਜ਼ ਆਪਣੇ ਮਨ 'ਚ ਬਹਿ ਗਈ ਵੀ ਮੈਂ ਕਹੀ ਜਾਵਾਂ ਵੀ ਮੈਂ ਕੁੜੀ ਹਾਂ, ਮੈਂ ਸੋਚੀ ਜਾਵਾਂ ਸੋਚੀ ਜਾਵਾਂ, ਬਸ ਮੇਰੇ ਮਨ 'ਚ ਉਹ ਗੱਲ ਬਹਿ ਜਾਣੀ।
ਹੂੰ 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 ਹਾ- ਹਾਰਮੋਨਸ ਬਦਲ ਵੀ ਜਾਂਦੇ ਨੇ।
ਉਹ ਤਾਂ ਹੈ, ਪਰ ਬਦਲਣਾ ਚਾਹੁੰਦੇ ਨਹੀਂ ਅਸੀਂ।
ਹੂੰ
ਇੱਦਾਂ ਰਹਿਣਾ ਜ਼ਿਆਦਾ ਵਧੀਆ ਲੱਗਦਾ ਆ।
ਹੂੰ ਅਹ, ਲੱਗਦਾ ਨਹੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਨੇ ਲੋਕ?
ਹਾਂਜੀ, ਉਹ ਤਾਂ ਹੈ।
ਬਾਬੇ ਨਾਨਕ ਦੀ ਕੁਦਰਤ ਨਾਲ ਖਿਲਵਾੜ ਹੋ ਰਿਹਾ।
ਜੇ ਜੇ ਸਾਰੇ ਹੀ ਤੁਹਾਡੇ ਵਾਂਗੂ ਸੋਚਣ ਲੱਗ ਗਏ ਤਾਂ ਆਉਣ ਵਾਲੀ ਪੀੜ੍ਹੀ ਪੈਦਾ ਕਿਵੇਂ ਹੋਊਗੀ? ਸਵਾਲ ਤਾਂ ਇਹ ਵੀ ਹੈ ਨਾ। ਕੀ ਕੀ ਸੋਚਦੇ ਹੋ ਫਿਰ ਉਹਦੇ ਬਾਰੇ?
ਹਾਂਜੀ, ਉਹ ਤਾਂ ਹੈ। ਉਹਦੇ ਬਾਰੇ ਤਾਂ ਕੁਛ ਨਹੀਂ ਸੋਚਦੇ।
ਹਨਾ, ਅੱਗੇ ਅੱਗੇ ਅਗਲੀ ਪੀੜ੍ਹੀ ਵੀ ਆਉਣੀ ਹੈ, ਫਿਰ ਉਹ ਉਹ ਕਿਵੇਂ ਆਊਗੀ ਜੇ ਸਾਰੇ ਇਦਾਂ ਹੀ ਕਰਨ ਲੱਗ ਪਏ?
ਹਾਂਜੀ, ਪਹਿਲਾਂ ਤਾਂ ਇਹ ਕੁਝ ਕੁ ਹੁੰਦੇ ਸੀਗੇ ਵੀ ਇੱਕ ਜਾਂ ਦੋ ਜਣੇ ਬਸ, ਤਾਂ ਹੁਣ ਤਾਂ ਇੱਕ ਦੂਸਰੇ ਨੂੰ ਦੇਖ ਦੇਖ ਕੇ ਸਾਰੇ ਹੀ ਕਰਦੇ ਆ ਇੱਦਾਂ।
ਹੂੰ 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 ਆ ਸੋਸ਼ਲ ਮੀਡੀਆ ਤੋਂ ਦੇਖ ਦੇਖ ਕੇ ਹੋਇਆ ਸਭ ਕੁਝ, ਇਹ ਮੰਨਦੇ ਹੋ ਤੁਸੀਂ?
ਹਾਂਜੀ ਬਿਲਕੁਲ, ਸੋਸ਼ਲ ਮੀਡੀਆ ਤਾਂ ਬਹੁਤ ਜ਼ਿਆਦਾ ਵੀ ਇੱਕ ਰੀਲ ਪਾਉਂਗੇ, ਦੂਜੀ ਉਹਨਾਂ ਦੀ ਆ ਗਈ।
ਹੂੰ ਹੂੰ
ਮੁੰਡੇ ਜ਼ਿਆਦਾ ਨੇ, ਮਤਲਬ ਕਿ ਜਿਹੜੇ ਕੁੜੀਆਂ ਵਾਂਗੂ ਬਣ ਰਹੇ, ਕੁੜੀਆਂ ਘੱਟ ਨੇ ਮੁੰਡਿਆਂ ਦੀਆਂ।
ਹੂੰ ਹੂੰ ਮੇ ਮੇ- ਮੇਰੇ ਹਿਸਾਬ ਨਾਲ ਤਾਂ ਲੱਗਦਾ ਮੈਨੂੰ ਕੁੜੀਆਂ ਵੀ ਬਹੁਤ ਨੇ। ਤੁਸੀਂ ਤੁਸੀਂ ਤੁ- ਤੁਸੀਂ ਵੀ ਉੱਦਾਂ ਦਾ ਸੋਚਦੇ ਹੋ, ਹੋਰ ਵੀ ਇੰਟਰਵਿਊ ਕਰਦੇ ਨੇ, ਉਦੋਂ ਬਹੁਤ ਨੇ ਕੁੜੀਆਂ। ਜੇ ਉਸ ਤਰੀਕੇ ਨਾਲ ਸੋਚੀਏ ਤਾਂ ਕੀ ਕੀ ਲੱਗਦਾ, ਫੈਸਲਾ ਸਹੀ ਆ ਉਹਨਾਂ ਦਾ ਜਾਂ ਗਲਤ ਆ? ਮੈਂ ਸਪਸ਼ਟ ਜਾਣਨਾ ਚਾਹੂੰਗਾ।
ਕੁੜੀਆਂ ਦਾ ਫੈਸਲਾ ਠੀਕ ਆ।
ਕਿਉਂ? ਕਾਰਨ ਕਿਉਂ? ਕੁੜੀਆਂ ਨੇ ਉਹ ਤਾਂ ਕਰਕੇ?
ਹਾਂਜੀ, ਕਿਉਂਕਿ ਉਹਨਾਂ ਨੂੰ ਬਾਹਰ ਕੰਮ ਕਰਨਾ ਸੌਖਾ ਲੱਗਦਾ ਹੈ।
ਹੂੰ ਹੂੰ
ਇਸ ਗੱਲੋਂ ਤੁਹਾਨੂੰ ਦੱਸਿਆ ਹੀ ਆ ਵੀ ਜਾਂ ਤਾਂ ਕੁੜੀਆਂ ਇਕੱਲੀਆਂ ਤੁਰੀਆਂ ਜਾਣ, ਚਾਰ ਮੁੰਡੇ ਪਿੱਛੇ, ਮੰਡੀਰ ਤੁਰੀ ਫਿਰੂਗੀ ਉਹਨਾਂ ਦੇ ਅੱਗੇ ਪਿੱਛੇ, ਕਿਤੇ ਮੂੰਹ ਨੂੰ ਜਾ ਵੜੀਆਂ ਕੁੜੀਆਂ, ਉੱਧਰ ਜਾ ਵੜੋਗੇ।
ਹੂੰ ਹੂੰ ਹੂੰ
ਤੁਸੀਂ ਦੇਖਦੇ ਹੀ ਹੋ, ਲੋਕਲ ਸਕੂਲ ਦੀਆਂ ਛੁੱਟੀਆਂ ਹੁੰਦੀਆਂ, ਅੱਧੇ ਤੋਂ ਜ਼ਿਆਦਾ ਮੰਡੀਰ ਇੱਥੇ ਖੜੀ ਹੁੰਦੀ ਆ, ਵੇਟ ਕਰਦੀ ਹੁੰਦੀ ਆ ਕਦੋਂ ਕੋਈ ਕੁੜੀ ਕਿਵੇਂ ਬਾਹਰ ਹੋਊਗੀ।
ਹੂੰ
ਮੈਂ ਇੱਥੇ ਬਾਹਰ ਜਾ ਵੜਾਂ ਕਿਤੇ ਵੀ, ਮੈਨੂੰ ਕੋਈ ਨਹੀਂ ਰੋਕੂਗਾ, ਨਾ ਹੀ ਮੈਨੂੰ ਕਹੂਗਾ ਵੀ ਆ ਯਾਰ ਮੈਨੂੰ ਆਹ ਕੁੜੀ ਪਸੰਦ ਆ, ਮੈਂ ਇਹਦੇ ਨਾਲ ਗੱਲ ਕਰਨੀ ਹੈ।
ਹੂੰ ਹੂੰ ਹੂੰ
ਮੈਨੂੰ ਕੋਈ ਨਹੀਂ ਕਹਿੰਦਾ। ਮੈਨੂੰ ਕੋਈ ਬੁਲਾਉਂਦਾ ਵੀ ਹੈ ਨਾ ਬਾਹਰ, ਕਹੂਗਾ ਹੋਰ ਰਾਜੂ ਬਾਈ ਠੀਕ ਆ ਤੂੰ?
ਹੂੰ ਹੂੰ। ਤੁਹਾਡੀ ਲੁੱਕ ਕਰਕੇ ਨਹੀਂ ਕੋਈ ਤੁਹਾਨੂੰ ਬੁਲਾਉਂਦਾ, ਡਰਦਾ ਉੱਤੇ ਤੇ ਹੋ ਹੋ ਸਕਦਾ ਕੁੜੀਆਂ ਨੂੰ ਆਪਦੀ ਲੁੱਕ ਵਧੀਆ ਬਣਾਉਣੀ ਚਾਹੀਦੀ ਹੈ, ਜਿੱਦਾਂ ਸ਼ਾਰਟਕਟ ਦਾ ਜ਼ਮਾਨਾ ਕੁਛ ਉੱਦਾਂ ਦਾ, ਫੇਰ ਵੀ ਸਮਾਜ ਦੇ ਵਿੱਚ ਸੁਧਾਰ ਆ ਸਕਦਾ ਨਾ।
ਹਾਂਜੀ, ਲੁੱਕ ਕਰਕੇ। ਹਾਂਜੀ,
ਮੰਨਦੇ ਹੋ ਕਮੀਆਂ ਨੇ? ਅਹ, ਕੱਲੀਆਂ ਕੱਲੇ ਮੁੰਡਿਆਂ ਨੂੰ ਨਹੀਂ ਕਹਿ ਸਕਦੇ, ਕੁੜੀਆਂ 'ਚ ਵੀ ਕਮੀਆਂ ਨੇ, ਮੰਨਦੇ ਹੋ ਇਹ ਗੱਲ ਨੂੰ?
ਬਹੁਤ ਆ ਜੀ, ਬਹੁਤ ਆ, ਕੁੜੀਆਂ 'ਚ ਵੀ ਕਮੀਆਂ ਬਹੁਤ ਆ।
ਹੂੰ ਹੂੰ ਇੱਕ ਮ- ਮੇਰੇ ਗੱਲ ਯਾਦ ਆ ਰਹੀ ਹੈ, ਕਹਿੰਦੇ ਮਾਂ ਪਿਓ ਧੀ ਜੰਮਣ ਤੋਂ ਨਹੀਂ ਡਰਦਾ, ਜਦੋਂ ਧੀ ਜਵਾਨ ਹੋ ਜਾਂਦੀ ਹੈ ਉਦੋਂ ਡਰਦਾ। ਉਹਦੇ ਬਾਰੇ ਕੀ ਸੋਚਦਾ ਰਾਜੂ?
ਉਹਦੇ ਬਾਰੇ ਤਾਂ ਸੋਚਦੇ ਆ ਜੀ ਮਾਂ ਪਿਓ ਵੀ ਸਾਡੀ ਧੀ ਜਵਾਨ ਹੋ ਗਈ ਆ, ਵੀ ਵੀ ਕੱਲ੍ਹ ਨੂੰ ਵੀ ਹਨਾ, ਤੁਹਾਨੂੰ ਪਤਾ ਅੱਜ ਕੱਲ੍ਹ ਚਿੱਟਾ ਤਾਂ ਚਿੱਟੇ ਵਾਲੇ ਮੁੰਡੇ ਆਮ ਹੀ ਤੁਰੇ ਫਿਰਦੇ ਆ।
ਹੂੰ ਹੂੰ ਚਿੱਟਾ ਤਾਂ ਕੁੜੀਆਂ ਵੀ ਲਾਉਂਦੀਆਂ ਬਾਈ, ਹੁਣ ਲੋਕ ਇਹ ਕਹਿਣਗੇ ਚਿੱਟਾ ਤਾਂ ਕੁੜੀਆਂ ਵੀ ਲਾਉਂਦੀਆਂ, ਇਕੱਲੇ ਮੁੰਡੇ ਥੋੜੀ ਲਾਉਂਦੇ ਆ, ਹਨਾ?
ਹਾਂਜੀ, ਲਾਉਂਦੀਆਂ ਨੇ, ਬਥੇਰੀਆਂ ਲਾਉਂਦੀਆਂ ਨੇ। ਹਾਂ ਹਾਂ, ਬਥੇਰੀਆਂ ਵੀ ਲਾਉਂਦੀਆਂ ਨੇ।
ਹੂੰ
ਕਈ ਕੁੜੀਆਂ ਲੋਫਰਾਂ ਵਾਂਗੂ ਤੁਰੀਆਂ ਫਿਰਦੀਆਂ ਰਹਿੰਦੀਆਂ ਨੇ, ਉਹਨਾਂ ਕੁੜੀਆਂ ਕਰਕੇ ਦੂਜੀਆਂ ਕੁੜੀਆਂ ਨੂੰ ਬਹੁਤ ਪ੍ਰੋਬਲਮ ਆਉਂਦੀਆਂ।
ਹੂੰ ਹੂੰ ਉਹ ਹੋ ਹੋ ਸਕਦਾ ਉਹਨਾਂ ਕੁੜੀਆਂ ਕਰਕੇ ਤੁਹਾਨੂੰ ਆਹ ਗੈਟਅਪ ਲੈਣਾ ਪੈ ਗਿਆ, ਮੰਨਦੇ ਹੋ ਇਹ ਗੱਲ?
ਹਾਂਜੀ ਬਿਲਕੁਲ, ਹਾਂਜੀ ਬਿਲਕੁਲ।
ਇਹਦੇ 'ਚ ਮੁੰਡਿਆਂ ਦਾ ਕਸੂਰ ਤਾਂ ਨਹੀਂ ਨਾ ਮੰਨਦੇ ਜ਼ਿਆਦਾ? ਹੂੰ ਹੂੰ
ਜ਼ਿਆਦਾ ਮੁੰਡਿਆਂ ਦਾ ਕਸੂਰ ਨਹੀਂ, ਕੁੜੀਆਂ ਦੇਖੋ ਸੋਸ਼ਲ ਮੀਡੀਆ 'ਤੇ ਆਪਦੇ ਸ਼ਾਰਟਸ ਪਾ ਕੇ ਵੀ ਵੀਡੀਓਜ਼ ਬਣਾਉਂਦੀਆਂ ਨੇ, ਉਹਨਾਂ ਦੀ ਜਗ੍ਹਾ 'ਤੇ ਗਲਤ ਕਮੈਂਟ ਸਾਨੂੰ ਕਰਦੇ ਨੇ ਵੀ ਤੁਸੀਂ ਵੀ ਉੱਦਾਂ ਰਿਹਾ ਕਰੋ, ਕੁੜੀਆਂ ਹੋ ਕੁੜੀਆਂ ਬਣ ਕੇ ਰਿਹਾ ਕਰੋ, ਬੋਏ ਕੱਟ ਕਾਹਤੋਂ ਰੱਖਿਆ, ਟੈਟੂ ਕਾਹਤੋਂ ਬਣਾਏ ਆ, ਇੱਦਾਂ ਵੀ ਮੁੰਡਿਆਂ ਵਾਲੇ ਸ਼ੌਂਕ ਕਾਹਤੋਂ ਰੱਖਿਆ।
ਹੂੰ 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 ਹੂੰ
ਵੀ ਅਸੀਂ ਆਪਦੀ ਲਾਈਫ ਸੈੱਟ ਕਰਨਾ ਚਾਹੁੰਦੇ ਹਾਂ, ਅਸੀਂ ਆਪਦੇ ਪੈਰਾਂ 'ਤੇ ਸਟੈਂਡ ਹੋਣਾ ਚਾਹੁੰਦੇ ਹਾਂ, ਅਸੀਂ ਤਾਂ ਹੀ ਉਹ ਇੱਦਾਂ ਰਹਿੰਦੇ ਆ।
ਹੂੰ ਹੂੰ।
ਵੀ ਕੱਲ੍ਹ ਨੂੰ ਜੇ ਅਸੀਂ ਚਾਹੀਏ ਤਾਂ ਆਪਦੀ ਲੁੱਕ ਵੀ ਚੇਂਜ ਕਰ ਸਕਦੇ ਹਾਂ।
ਮੰਨਦੇ ਹੋ ਮੁੰਡੇ ਜ਼ਿਆਦਾ ਬਿਹਤਰ ਹੁੰਦੇ ਆ ਤਾਂ ਹੀ ਕੁੜੀਆਂ ਮੁੰਡਿਆਂ ਵਰਗਾ ਬਣਨਾ ਚਾਹੁੰਦੀਆਂ?
ਹਾਂਜੀ ਬਿਲਕੁਲ ਹੁੰਦੇ ਆ, ਪਰ ਸੱਤਰ ਪਰਸੈਂਟ ਚੋਂ ਤੀਹ ਪਰਸੈਂਟ ਮੁੰਡੇ ਸਹੀ ਹੈ।
ਹੂੰ। ਹੂੰ।
ਸੌ ਪਰਸੈਂਟ ਮਤਲਬ ਕਿ ਮੰਨ ਲਓ ਸੱਤਰ ਪਰਸੈਂਟ ਤਾਂ ਬਸ ਲੋਫਰ ਹੀ ਹੈ।
ਹੂੰ।
ਉਸ ਕਰਕੇ ਮੈਂ ਤਾਂ ਇਸ ਕਰਕੇ ਲੁੱਕ ਲਿੱਤੀ ਆ ਵੀ ਮੈਂ ਕਈ ਵਾਰੀ ਮੈਨੂੰ ਲੇਟ ਸ਼ੇਟ ਵੀ ਆਉਣਾ ਪੈ ਜਾਂਦਾ, ਠੀਕ ਹੈ, ਮੈਂ ਮੇਰਾ ਕੰਮ ਹੀ ਕੁਝ ਹੋਰ ਜਿਹਾ, ਤੁਹਾਨੂੰ ਪਤਾ ਮੈਨੂੰ ਕਦੇ ਬਾਹਰ ਵੀ ਜਾਣਾ ਪੈ ਜਾਂਦਾ।
ਹੂੰ। ਹੂੰ।
ਮੈਂ ਇਕੱਲੇ ਹੁਣ ਕਿਤੇ ਵੀ ਜਾ ਸਕਦੀ ਆ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੇਰੀ ਫੈਮਿਲੀ ਵਾਲਿਆਂ ਨੂੰ ਮੇਰੇ 'ਤੇ ਇੰਨਾ ਕੁ ਟਰਸਟ ਆ ਵੀ ਹਾਂ ਵੀ ਸਾਡੀ ਕੋਈ ਕੁੜੀ ਕੋਈ ਗਲਤ ਸਟੈਪ ਨਹੀਂ ਚੱਕੂਗੀ।
ਹੂੰ। ਦਿੱਕਤਾਂ ਕਿੰਨੀਆਂ ਕਿੰਨੀਆਂ ਕੁ ਆਉਂਦੀਆਂ?
ਦਿੱਕਤਾਂ ਬਸ ਸਟਰਗਲ ਥੋੜ੍ਹਾ ਜਿਹਾ ਉਹ ਕਰਨ 'ਤੇ ਹੀ ਹੁੰਦੀਆਂ ਨੇ ਵੀ ਮਤਲਬ ਕਿ ਸਮਝਾਉਣ 'ਤੇ ਲੋਕਾਂ ਨੂੰ ਵੀ ਮੈਂ ਇੱਦਾਂ ਦੀ ਲੁੱਕ ਕਾਹਤੋਂ ਰੱਖੀ ਆ।
ਹੂੰ।
ਬਸ ਇਹੀ ਗੱਲਾਂ ਸਮਝਾਉਣ 'ਤੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ।
ਹੂੰ। ਮੈਂ ਹੋਰ ਵਿਸਤਾਰ ਰੂਪ ਚ ਜਾਣਨਾ ਚਾਹੂੰਗਾ, ਅਹ ਜਿੱਦਾਂ ਸਮਾਜ 'ਚ ਜਦੋਂ ਕੁੜੀਆਂ ਕੰਮ ਕਰਦੀਆਂ ਤਾਂ ਮੁੰਡੇ ਉਹਨਾਂ ਨੂੰ ਕਈ ਕਮੈਂਟ ਵੀ ਕਰਦੇ ਨੇ, ਤੁਹਾਨੂੰ ਇੱਥੇ ਕਿੰਨੇ ਕੁ ਕਮੈਂਟ ਹੁੰਦੇ ਆ?
ਹਾਂਜੀ। ਮੈਨੂੰ ਇੱਥੇ ਕੋਈ ਕਮੈਂਟ ਨਹੀਂ ਕਰਦਾ।
ਹੂੰ।
ਕੋਈ ਮੁੰਡਾ ਆ ਵੀ ਜਾਵੇ ਤਾਂ ਮੈਂ ਆਪ ਹੀ ਉਹਦੇ ਗਲ ਪੈ ਜਾਂਦਾ ਵੀ ਤੂੰ ਏਡੀ ਗੱਲ ਕਹਿ ਕਿਵੇਂ ਦਿੱਤੀ।
ਹੂੰ। ਹੂੰ।
ਵੀ ਮੈਨੂੰ ਕੋਈ ਮੁੰਡਿਆਂ 'ਚ ਇੰਟਰਸਟ ਨਹੀਂ ਹੈਗਾ ਵੀ ਮਤਲਬ ਕਿ ਜਿੰਨੇ ਵੀ ਮੁੰਡੇ ਆ ਐਜ਼ ਆ ਦੋਸਤ ਆ ਮੇਰੇ, ਵੀ ਹੈਲੋ ਹਾਈ ਆ ਬਸ, ਭਰਾਵਾਂ ਵਾਂਗੂ ਰਹਿੰਦੇ ਆ।
ਹੂੰ। ਹੂੰ।
ਕਈ ਵਾਰੀ ਘਰ ਆ ਵੀ ਜਾਂਦੇ ਆ, ਬੁਲਾ ਵੀ ਲੈਂਦੇ ਆ।
ਹੂੰ। ਹੂੰ। ਹੂੰ।
ਕੁੜੀਆਂ ਥੋੜ੍ਹੀਆਂ ਹੈਗੀਆਂ ਨੇ ਫਰੈਂਡਸ, ਬਸ ਬੁਲਾ ਲੈਂਦੀਆਂ ਇੱਥੇ ਇੱਥੇ।
ਹੂੰ। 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 ਕੁੱਟੇ ਕੱਟੇ ਵੀ ਹੈਗੇ?
ਹਾਂ, ਹੋ ਜਾਂਦੀ ਆ ਕਈ ਵਾਰੀ ਲੜਾਈ।
ਹੂੰ। ਝੂਠ ਨਹੀਂ ਮਾਰਨਾ, ਜਮਾਂ ਸਹੀ ਦੱਸਣਾ।
ਹਾਂਜੀ, ਹੋ ਜਾਂਦੀ।
ਕਈ ਕਈ ਕੁੜੀਆਂ ਕਹਿ ਦਿੰਦੀਆਂ ਸੀ ਬਹੁਤ ਕੁੱਟੇ ਆ। ਹੈਂ?
ਨਹੀਂ ਨਹੀਂ, ਇੱਦਾਂ ਨਹੀਂ, ਕਈ ਵਾਰੀ ਹੋ ਜਾਂਦੀ ਆ ਲੜਾਈ, ਮਤਲਬ ਕਿ ਹੱਥਾ ਪਾਈ ਹੋ ਜਾਂਦੀ ਆ ਕਿਸੇ ਨਾਲ।
ਹਾਂ। ਹੂੰ। ਹੂੰ।
ਇੱਦਾਂ ਵੀ ਕਲੀਅਰਲੀ ਮਤਲਬ ਕਿ ਬਾਹਲੀ ਕਦੇ ਕਿਸੇ ਨਾਲ ਲੜਾਈ ਨਹੀਂ ਹੋਈ।
ਹੂੰ। ਹਾਂ, ਉਹ ਕਈ ਕੁੜੀਆਂ ਕਹਿੰਦੀਆਂ ਸੀ, ਸਾਡੇ ਤੇ ਪਰਚੇ ਚੱਲਦੇ ਆ, ਹਨਾ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਪਰਚੇ ਪੁਰਚੇ ਵਾਲੀ ਤਾਂ ਉਮਰ ਹੀ ਨਹੀਂ ਹੋਈ ਹਜੇ ਜੀ।
ਹੂੰ। ਹਾਂ।
ਉਮਰ ਹੀ ਬਹੁਤ ਛੋਟੀ ਆ, ਐਡੇ ਐਡੇ ਕਾਂਡ ਕਰਨ ਲੱਗ ਗਏ ਤਾਂ ਬਸ ਘਰਦਿਆਂ ਦੀ ਇੱਜ਼ਤ ਆਪ ਹੀ ਰੋਲਤੀ ਫਿਰ।
ਹੂੰ। ਹੂੰ। ਜੀ ਤੇ ਰਾਜੂ ਬਾਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਲਈ। ਤਾਂ ਮੈਂ ਵੀ ਤੁਹਾਨੂੰ ਇੱਕ ਹੀ ਬੇਨਤੀ ਕਰੂੰਗਾ ਵੀ ਇਹ ਸਿਰ ਜਿਹੜੀ ਲੁੱਕ ਹੈ, ਇਹ ਲੁੱਕ ਹੀ ਰਵੇ ਤਾਂ ਬਹੁਤ ਚੰਗੀ ਗੱਲ ਹੈ, ਕਿਉਂਕਿ ਅੱਗੇ ਬਾਬੇ ਨਾਨਕ ਨੇ ਨਾ ਜੋ ਦੱਸਿਆ ਉਹਦੇ ਮੁਤਾਬਕ ਕਰਾਂਗੇ। ਤਾਂ ਜੁੜੇ ਰਹੋ ਦੋਸਤੋ Safar Television ਨਾਲ। ਤੁਸੀਂ ਇਸ ਵੀਡੀਓ ਨੂੰ, ਇਸ ਭੈਣ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਧੰਨਵਾਦ।